ਆਖਿਰ ਅਜਿਹਾ ਹੁੰਦਾ ਕਿਉਂ ਹੈ? ਕਿੱਦਾਂ ਬਿਜਲੀ ਦੇ ਝਟਕੇ ਦੇ ਨਾਲ ਬੰਦੇ ਦੀ ਮੌਤ ਹੋ ਜਾਂਦੀ ਹੈ? ਜਦੋਂ ਸਾਨੂੰ ਹਾਈ ਵੋਲਟੇਜ current ਲੱਗਦਾ ਹੈ ਤਾਂ ਬਿਜਲੀ ਸਾਡੇ ਸਰੀਰ ਦੇ ਸਾਰੇ ਪਾਣੀ ਨੂੰ ਸਾੜ ਦਿੰਦੀ ਹੈ। ਜਦੋਂ ਬਿਜਲੀ ਦਾ ਝਟਕਾ ਲੱਗਦਾ ਹੈ ਤਾਂ ਬੰਦੇ ਦੀ ਮੌਤ ਦੇ ਤਿੰਨ ਕਾਰਨ ਹੋ ਸਕਦੇ ਨੇ। ਹੋ ਤੱਕ ਤੱਕ ਤੈਨੂੰ ਗੋਰੀਏ, ਨਿਕਲੇ current ਤੇਰੇ ਯਾਰ ਚੋਂ। ਅੱਜ ਮੈਂ ਥੋੜਾ ਡਾਂਸ ਦੇ ਮੂਡ ਵਿੱਚ ਆ, ਪਰ ਤੁਹਾਨੂੰ ਗਿਆਨ ਵੀ ਦੇਣਾ ਹਨਾ। ਚਲੋ ਮੌਜ ਮਸਤੀ ਬੰਦ ਕਰਦੇ ਆਂ, ਮਜ਼ਾਕ ਬੰਦ ਕਰਦੇ ਆਂ। ਇਹ ਤਾਂ ਰਹੀ ਗਾਣੇ ਦੀ ਗੱਲ, ਪਰ ਬਿਜਲੀ ਦਾ current ਬਹੁਤ ਖਤਰਨਾਕ ਹੁੰਦਾ। ਕਈ ਵਾਰੀ ਤਾਂ ਇਹ ਬੰਦੇ ਦੇ ਹੱਥ ਪੈਰ ਕੰਮ ਕਰਨੇ ਬੰਦ ਕਰ ਦਿੰਦਾ, ਠੀਕ ਹੈ ਜੀ, ਤੇ ਕਈ ਵਾਰੀ ਹੱਥ ਪੈਰ ਜਲਾ ਵੀ ਦਿੰਦਾ, ਤੇ ਕਈ ਵਾਰੀ ਤਾਂ ਇਨਸਾਨ ਦੀ ਮੌਤ ਵੀ ਹੋ ਜਾਂਦੀ ਆ। ਐਦਾਂ ਕਿਉਂ ਹੁੰਦਾ? ਚਲੋ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹੁਕਮ ਤੇ ਤੁਹਾਡਾ ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਨੌਲੇਜ ਭਰੇ ਸ਼ੋਅ ਦੇ ਵਿੱਚ, ਜਿਸ ਦਾ ਨਾਮ ਹੈ ਹੈਂ। ਅੱਜ ਅਸੀਂ ਗੱਲ ਕਰਾਂਗੇ ਬਿਜਲੀ ਦੇ ਝਟਕੇ ਬਾਰੇ। ਕਈ ਵਾਰੀ ਤਾਂ ਇਹ ਝਟਕਾ ਨਾਰਮਲ ਹੁੰਦਾ ਹੈ, ਮਤਲਬ ਨਾਰਮਲ ਵੋਲਟੇਜ ਦਾ ਹੁੰਦਾ ਹੈ, ਪਰ ਕਈ ਵਾਰੀ ਇਹ ਝਟਕਾ ਬਹੁਤ ਜ਼ਿਆਦਾ ਖਤਰਨਾਕ ਹੁੰਦਾ ਹੈ, ਜਿਸ ਦੇ ਚੱਲਦੇ ਇਨਸਾਨ ਦੀ ਮੌਤ ਵੀ ਹੋ ਜਾਂਦੀ ਹੈ। ਆਖਿਰ ਅਜਿਹਾ ਹੁੰਦਾ ਕਿਉਂ ਹੈ? ਕਿੱਦਾਂ ਬਿਜਲੀ ਦੇ ਝਟਕੇ ਦੇ ਨਾਲ ਬੰਦੇ ਦੀ ਮੌਤ ਹੋ ਜਾਂਦੀ ਹੈ? ਨਹੀਂ ਪਤਾ? ਚਲੋ ਮੈਂ ਦੱਸਦਾ ਹਾਂ। ਜਦੋਂ ਸਾਨੂੰ ਹਾਈ ਵੋਲਟੇਜ current ਲੱਗਦਾ ਹੈ ਤਾਂ ਬਿਜਲੀ ਸਾਡੇ ਸਰੀਰ ਦੇ ਸਾਰੇ ਪਾਣੀ ਨੂੰ ਸਾੜ ਦਿੰਦੀ ਹੈ, ਜਿਸ ਕਰਕੇ ਸਾਡਾ ਖੂਨ ਗਾੜਾ ਹੋ ਜਾਂਦਾ ਹੈ। ਖੂਨ ਗਾੜਾ ਹੋਣ ਕਰਕੇ ਸਾਡੀ ਬਾਡੀ ਦੇ ਵਿੱਚ ਖੂਨ ਦਾ ਵਹਾਅ ਕਾਫੀ ਘਟ ਜਾਂਦਾ ਹੈ ਤੇ ਖੂਨ ਸਾਡੇ ਸਰੀਰ ਦੇ ਕਈ ਹਿੱਸਿਆਂ ਵਿੱਚ ਪਹੁੰਚ ਨਹੀਂ ਪਾਉਂਦਾ ਤੇ ਇਨਸਾਨ ਦੀ ਮੌਤ ਹੋ ਜਾਂਦੀ ਹੈ। ਸਮਝ ਲੱਗੀ? ਜੇ ਸਾਡੇ ਸਰੀਰ ਦੇ ਵਿੱਚ ਪਾਣੀ ਹੀ ਨਹੀਂ ਰਹੇਗਾ ਤੇ ਅਸੀਂ ਸਰਵਾਈਵ ਕਿੱਦਾਂ ਕਰ ਪਾਵਾਂਗੇ? ਜਦੋਂ ਬਿਜਲੀ ਦਾ ਝਟਕਾ ਲੱਗਦਾ ਹੈ ਤਾਂ ਬੰਦੇ ਦੀ ਮੌਤ ਦੇ ਤਿੰਨ ਕਾਰਨ ਹੋ ਸਕਦੇ ਨੇ। ਕੀ ਨੇ ਉਹ ਕਾਰਨ? ਆਓ ਜਾਣਦੇ ਹਾਂ। current ਲੱਗਣ ਦੇ ਨਾਲ ਇਨਸਾਨ ਦੀ ਤਿੰਨ ਤਰੀਕੇ ਦੇ ਨਾਲ ਮੌਤ ਹੋ ਸਕਦੀ ਹੈ। ਸਭ ਤੋਂ ਪਹਿਲਾਂ ਫੇਫੜਿਆਂ ਦਾ ਕੰਮ ਕਰਨਾ ਬੰਦ ਕਰ ਦੇਣਾ, ਨੰਬਰ ਦੋ ਦਿਲ ਦੀ ਧੜਕਣ ਦਾ ਰੁਕ ਜਾਣਾ, ਨੰਬਰ ਤਿੰਨ ਔਖੇ ਔਖੇ ਸਾਹ ਆਉਣਾ ਜਾਂ ਸਾਹ ਦਾ ਆਉਣਾ ਬੰਦ ਹੀ ਹੋ ਜਾਣਾ। ਸੋ ਦੋਸਤੋ, ਇਹਨਾਂ ਗੀਤਾਂ ਵਾਲਿਆਂ ਦੀ ਪਰਵਾਹ ਨਹੀਂ ਕਰਨੀ ਜਿਹੜੇ ਕਹਿੰਦੇ ਨੇ ਜ਼ੋਰ ਕਾ ਝਟਕਾ ਹਾਏ ਜ਼ੋਰੋਂ ਸੇ ਲਗਾ। ਬਿਜਲੀ ਬਹੁਤ ਖਤਰਨਾਕ ਹੁੰਦੀ ਹੈ ਤੇ ਜਦੋਂ ਵੀ ਹੁਣ ਤੁਸੀਂ ਇਲੈਕਟ੍ਰੀਕਲ ਦਾ ਕੰਮ ਕਰਨਾ ਤਾਂ ਬਹੁਤ ਸਾਵਧਾਨੀ ਨਾਲ ਕਰਨਾ ਤੇ ਆਪਣਾ ਤੇ ਆਪਣਿਆਂ ਦਾ ਖਾਸ ਖਿਆਲ ਰੱਖਣਾ। ਤੇ ਮੈਂ ਮਿਲਾਂਗਾ ਤੁਹਾਨੂੰ ਆਪਣੇ ਅਗਲੇ ਐਪੀਸੋਡ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।